ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬਿਲਕੁਲ ਤਾਜੀ ਸੂਈ ਆ, ਇੱਕ ਬਾਈ ਗੱਭਣ ਆ, ਹਜੇ ਦਿਨ ਇੱਕ ਦੋ ਲੈਂਦੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਦੀਪੇ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਬਹੁਤ ਵਧੀਆ ਵੀਰੇ, ਕੰਮ ਕਾਰ ਬਹੁਤ ਵਧੀਆ, ਕਿਰਪਾ ਦਾਤੇ ਦੀ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਅਰਸ਼ਦੀਪ ਆ, ਉਹ ਬਾਈ ਪਿੰਡ 'ਚ ਦੀਪਾ ਮੰਡਲ ਕਹਿੰਦੇ ਆ ਵੀਰੇ।
ਹੂੰ
ਪਿੰਡ ਬਾਈ ਸੈਦੋ ਗਿਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਭਾਗੀ ਕੇ ਬਾਹਰ ਬਾਹਰ ਖੇਤਾਂ 'ਚ ਆਪਣਾ ਘਰ ਆਗਾ ਸੜਕ ਤੇ ਇੱਧਰ ਵਧੀਆ।
ਠੀਕ ਹੈ ਬਾਈ। ਮੋਬਾਈਲ ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਹ ਪੇੜੀ ਪਹਿਲੇ ਨੰਬਰ ਤੇ ਬਾਹਰ ਦਿੰਦੇ, ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਸੂਈ ਨੂੰ ਇਹਨੂੰ ਕੁੱਲ ਹੀ ਵੱਧ ਤੋਂ ਵੱਧ ਅਜੇ ਵੀਹ ਮਿੰਟ ਜਾਂ ਵੱਧ ਤੋਂ ਵੱਧ ਅੱਧਾ ਘੰਟਾ ਮਸਾਂ ਹੋਇਆ ਹੋਊ।
ਠੀਕ ਹੈ ਠੀਕ ਹੈ।
ਮਗਰ ਭਾਗਾਂ ਵਾਲੀ ਨੇ ਬਹੁਤ ਪਿਆਰੀ ਜਰਸੀ ਨਸਲ ਦੀ ਵੱਛੀ ਦਿੱਤੀ ਆ।
ਬੱਚੀ ਬੱਚੀ ਬੜੀ ਚੰਗੀ ਆ, ਕੀ ਬਾਤ ਆ ਹਨਾ।
ਥਣ ਦੇਖ ਬਾਈ ਗੁਲਾਬੀ ਪਿਆਰੇ ਹਾਂਜੀ ਦਾ ਯਾਰ,
ਬੱਚਾ ਬਾਈ ਬੱਚੀ ਦਿੱਤੀ ਆ, ਬੱਚੀ ਬਹੁਤ ਚੰਗੀ ਦਿੱਤੀ ਆ।
ਆਪ ਵੀ ਬਹੁਤ ਚੰਗੀ ਆ, ਜਾਨ ਪ੍ਰਾਣ ਬੋਡੀ weight ਸਾਰਾ ਕੁਝ ਓਕੇ ਆ ਬਾਈ।
ਠੀਕ ਆ।
ਜੇਰ ਨਹੀਂ ਪਈ, ਜਦੋਂ ਵੈੜ ਦੀ ਜੇਰ ਪੈ ਗਈ ਵੀਡੀਓ ਬਣਾ ਕੇ ਰੱਖ ਲਾਂਗੇ, ਬੰਦਾ ਆਪਦੀ ਵੀਡੀਓ ਦੇਖ ਕੇ ਆਪਾਂ ਨੂੰ ਕੋਈ ਗੱਲ ਲੈ ਜੇ, ਕੋਈ ਪ੍ਰੋਬਲਮ ਨਹੀਂ।
ਹੂੰ ਠੀਕ ਹੈ ਬਾਈ।
ਠੰਡੀ ਸੀਲ ਸਲੱਗ ਦੇ ਅੰਤ ਮੁੱਕੇ ਪਏ ਆ।
ਹੂੰ
ਲੇਵੇ ਦੀ ਕੁਆਲਿਟੀ ਦੇਖ ਲੈ ਕਿੰਨੀ ਚੰਗੀ ਆ।
ਹੂੰ
ਬੌਲਾ ਦੋ ਕਿਲੋ ਮੰਨ ਕੇ ਚੱਲ ਕੱਢਿਆ, ਉਹ ਕੱਢਿਆ ਵੀ ਉਹ ਵੀ ਬੱਠਲ ਦੇ ਵਿੱਚ ਬਾਰਾਂ ਚ ਪਾਇਆ ਪਿਆ।
ਠੀਕ ਆ।
ਹਾਂ, ਕਿਉਂਕਿ ਹਜੇ ਬੱਚੇ ਨੂੰ ਮਾੜਾ ਜਿਹਾ ਚਪਲਾਇਆ ਜਿਹਾ ਸੀਗਾ, ਮਾੜਾ ਕੈਮ ਜਿਹਾ ਹੋ ਜੂ, ਅੱਧੇ ਘੰਟਾ ਤੱਕ ਹੀ ਹੋਇਆ।
ਹੂੰ
ਉਹ ਬੈਠ ਬਹਿ ਕੇ ਫਿਰ ਕਿਰ ਜਾਂਦੀ ਹੈ ਥੋੜੀ, ਮੈਟਾਂ ਤੇ ਹੈਗੀ।
ਠੀਕ ਆ,
ਤੇ ਚੋਣ ਚਬਾ ਦਾ ਬੰਦਾ ਟੱਚ ਵੀ ਨਾ ਕਰੇ, ਗਰੰਟੀ।
ਠੀਕ ਹੈ ਜੀ। ਲੈ ਬਾਈ ਚੋਣ ਬੜਾ ਚੰਗਾ ਹਨਾ ਭਰਾ, ਕਿਆ ਬਾਤ ਹੈ।
ਮੈਂ ਕਹਣਾ ਬਾਈ ਚੋਣ ਤਾਂ ਦੇਖ ਲੈ, ਚੋਣ ਦਾ ਬੰਦਾ ਟੱਚ ਵੀ ਨਾ ਕਰੇ, ਜਿਹਦੇ ਘਰੇ ਜਾ ਵੜੀ ਯਾਦ ਹੀ ਕਰੂਗਾ ਯਾਰ ਬੰਦਾ।
ਲੈ ਬਈ ਚੋਣ ਬੜਾ। ਹੂੰ ਹੂੰ ਚਵਾਈ ਬੜੀ ਚੰਗੀ ਆ ਬਈ।
ਠੰਡੀ ਸੀ ਇੱਕ ਨੰਬਰ ਉਹ ਥਣਾ ਦੀ ਡਾਕਟਰ ਕੱਚੀ ਗਾ ਨਾ ਕਿਤੇ ਲਈ ਆ ਨਾ ਲੈਣੀ ਆ।
ਹੂੰ ਹੂੰ
ਠੀਕ ਆ ਗੱਲ, ਬੰਦਾ ਆਨਲਾਈਨ ਮੰਗਾ ਲੇ, ਇਹ ਟੈਨਸ਼ਨ ਫ੍ਰੀ ਹੋ ਕੇ ਲੈ ਜੇ ਯਾਰ, ਆਪਣੀ ਫੁੱਲ ਗਾਰੰਟੀ ਹੋ ਵੀਰੇ ਯਾਰ।
ਹੂੰ ਠੀਕ ਆ।
ਠੀਕ ਹੈ ਨਾ ਗੱਲ।
ਹੂੰ ਕਿੰਨਾ ਦੁੱਧ ਦੇ ਦੂ ਦੀਪੇ?
ਡਾਕਟਰ ਕਹਿਣ ਇਹਨੂੰ ਬਾਈ ਯਾਰ ਚੌਦਾਂ ਪੰਦਰਾਂ ਕਿਲੋ ਜਿੰਨਾ ਮਰਜ਼ੀ ਖਾ ਲਾ, ਉਹ ਚੀਜ਼ ਦਾ ਮੰਨ ਮੰਨ ਕੇ ਚੱਲ ਫਾਇਦਾ ਕੋਈ ਨਹੀਂ।
ਹੂੰ
ਇਹਨੇ ਸੂਏ ਪਹਿਲੇ ਦਿੱਤਾ ਬਾਈ ਪੰਦਰਾਂ ਸੋਲਾਂ ਕਿਲੋ ਦੁੱਧ।
ਹੂੰ ਠੀਕ ਆ।
ਠੀਕ ਹੈ ਨਾ ਗੱਲ।
ਹੂੰ
ਐਤਕੀ ਭਾਗਾਂ ਵਾਲੀ ਵੀਹ ਦੇ ਅੰਦਰ ਤਾਂ ਅੰਦਰ ਹੀ ਖੇਡੂਗੀ, ਮੈਂ ਕਹਿ ਨੂੰ ਵੀਹ ਕਾਲਾ ਯਾਰ ਕੋਈ ਫਾਇਦਾ ਨਹੀਂ। ਅਠਾਰਾਂ ਉੱਨੀ ਸਤਾਰਾਂ ਅਠਾਰਾਂ ਇੱਥੇ ਆਰਾਮ ਨਾਲ ਦੇ ਦੂ।
ਠੀਕ ਆ।
ਬਾਕੀ ਜਾਨ ਪ੍ਰਾਣ ਜਿਵੇਂ ਬੱਚਾ ਦਿੱਤਾ ਬੈੜ ਉਹ ਜੂਗੀ ਫਿਰਦੀ ਹੈ ਬਾਈ ਯਾਰ, ਕੋਈ ਚੱਕਰ ਨਹੀਂ, ਬੜੀ ਜਲੀ ਯਾਰ, ਕੋਈ ਆ ਬਾਤ ਹੀ ਹੋਊਗਾ ਡੰਗਰ ਉਹੋ ਜਿਹਾ ਨਹੀਂ, ਨਾ ਅਸੀਂ ਮਾੜਾ ਡੰਗਰ ਕਿਤੇ ਲਿਆ ਨਾ ਲੈਣਾ।
ਹੂੰ ਸਹੀ ਗੱਲ ਆ ਬਾਈ। ਹੂੰ ਠੀਕ ਆ।
ਠੰਡੀ ਠੰਡੀ ਇੱਕ ਨੰਬਰ ਹੋਊ।
ਹੂੰ ਠੀਕ ਆ। ਤਾਂ ਲੈ ਬਾਈ ਪੁੱਠੇ ਪਾਸੇ ਬਹਿ ਜਾ, ਧਾਰਾ ਮਾਰ ਲਾ, ਕੋਈ ਚੱਕਰ ਹੀ ਨਹੀਂ।
ਚੋਣ ਚਵਾ ਤਾਂ ਐਂ ਬੈਰ ਬਹਿ ਜਾ ਬਾਈ, ਮੈਂ ਕਹਿੰਦਾ ਜਿੱਧਰ ਮਰਜੀ ਬਹਿ ਜਾ ਯਾਰ।
ਕਹਿਣਾ ਬਈ ਕਰਮ ਵਾਲੀ ਨੇ ਕੁਛ ਨਹੀਂਗਾ, ਹਿੱਲੀ ਭੋਰਾ ਨਹੀਂ, ਮੌ ਨਾ ਖੜੀ ਲੈ।
ਬਾਈ ਗਰਮ ਗਾ ਨਾ ਹੱਥ ਵਿਕਦੀ ਆ ਨਾ ਅਸੀਂ ਕਿਤੇ ਲਈ ਆ।
ਹੂੰ, ਸਹੀ ਗੱਲ ਆ।
ਖਾਣ ਪੀਣ ਬਹੁਤ ਚੰਗਾ ਬੈਠਦਾ, ਖਾ ਪੀ ਕੇ ਬੈਠਣੇ ਜਦੋਂ ਐ ਫਸ ਫਸ ਤੁਰਨਾ ਬਾਈ।
ਹੂੰ ਹੂੰ ਸਹੀ ਗੱਲ ਆ ਬਾਈ।
ਮਗਰ ਵੱਛੀ ਆ ਗਈ, ਅੰਗ ਸਾਰੇ ਲੱਗੇ ਆ ਚੰਗੇ ਬੈਠਦੇ,
ਸੂਈ ਸਵਾਈ ਬੱਚਾ ਮਗਰ ਬੱਚੀ, ਬੱਚੀ ਵੀ ਕਵਾਲ ਜਿਹੜੇ, ਧਾਰਾਂ ਧੂਰਾਂ ਬਹੁਤ ਚੰਗੀਆਂ। ਵੱਡੀ ਗੱਲ ਦੁੱਧ ਕਿਲੋ ਘੱਟ ਦੇ ਦੇ, ਵੱਡੀ ਗੱਲ ਠੰਡੀ ਹੋਵੇ, ਠੰਡੀ ਫੁੱਲ ਆ।
ਬਹੁਤ ਚੰਗੀ ਆ ਬਾਈ, ਬੂਥ ਬਾਥ ਵੀ ਬਹੁਤ ਚੰਗੇ, ਮੂੰਹ ਮਾ ਬਹੁਤ ਚੰਗਾ। ਠੰਡੀ ਦਾ ਬਰਫ ਵਰਗੀ, ਜਿਹੜੀ ਮਰਜ਼ੀ ਲੈ ਲਗੇ ਠੰਡੂ ਹੀ ਹੋ ਆਪਣੀ ਗਾਂ ਵੀਰੇ।
ਹਾਂ, ਸਿੱਧੇ ਪਾਸੇ ਪੁੱਠੇ ਪਾਸੇ ਬਹਿ ਕੇ ਬਾਈ ਨੇ ਦੋਨੇ ਪਾਸੇ ਧਾਰਾਂ ਮਾਰਤੀਆਂ, ਹਿੱਲੀ ਕਰਮ ਵਾਲੀ ਭੋਰਾ ਨਹੀਂ ਬਈ। ਨਾੜਾ ਨੂੜਾ ਲੇਵੇ ਤੇ ਫੁੱਲ ਚੰਗੀਆਂ, ਨੇੜ ਤੋਂ ਚੈੱਕ ਕਰਵਾਵਾਂਗੇ। ਦੁੱਧ ਵਾਕਈ ਚੰਗਾ ਦੇ ਦੂਗੀ, ਸੂਈ ਸਵਾਈ ਆ ਬਾਈ। ਬੈਠ ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਗੁਲਾਬੀ ਥਣ ਲੱਗਿਆ।
ਮੈਂ ਕਹਣਾ ਬਾਈ ਗੁਲਾਬੀ ਥਣ ਦੀ ਜਿਨ੍ਹਾਂ ਨੂੰ ਪਰਖ ਆ ਬਾਈ, ਗੁਲਾਬੀ ਜਿਹਦੇ ਗਾਂ ਦੇ ਥਣ ਲਗਾਓ, ਕਿਸੇ ਵੀ ਗਾਂ ਦੀ ਤੋਂ ਬੰਦੇ ਤੋਂ ਲੈਣੇ ਆ ਬਾਈ, ਦੁੱਧੋਂ ਖਰੀ ਨਿਕਲੂਗੀ।
ਹੂੰ ਹੂੰ ਸਹੀ ਗੱਲ ਆ।
ਜਿੰਨਾ ਕੁ ਆਪਾਂ ਨੂੰ ਪਤਾ ਬਾਈ ਉਹਨਾਂ ਕੁ ਆਪਾਂ ਦੱਸਾਂਗੇ।
ਹੂੰ ਹੂੰ
ਚੋਣ ਚਵਾ ਇੱਕ ਨੰਬਰ ਆ, ਮਾੜੀ ਸਵੈਲਿੰਗ ਸਵੂਲਿੰਗ ਆ ਜਦੋਂ ਚੱਕੀ ਗਈ ਹੈ, ਕਿਉਂਕਿ ਤਾਜੀ ਸੂਈ ਹੈ ਬਾਈ, ਕਿਉਂਕਿ ਇੱਧਰ ਵੀ ਹੋ ਜਾਂਦੀ ਉੱਧਰ ਵੀ ਹੋ ਜਾਂਦੀ ਹੈ।
ਹੂੰ
ਜਦੋਂ ਚੱਕੀ ਗਈ ਬੈਠਣਾ ਓਕੇ ਰਿਪੋਰਟ ਹੋ ਜਾਣਾ।
ਠੀਕ ਹੈ,
ਜਾਨ ਪ੍ਰਾਣ ਫੇਸ ਫੂਸ ਬੜਾ ਅੱਛਾ ਪਿਆਰਾ।
ਸਹੀ ਗੱਲ ਆ। ਫੇਸ ਨੇੜ ਤੋਂ ਚੈੱਕ ਕਰਵਾਉਂਦੇ ਆ, ਫੇਸ ਬੜਾ।
ਹਾਂ, ਐ ਨਹੀਂ ਪਤਾ ਦੰਦਾਂ 'ਚ ਛਿੱਗੀ ਹੋਵੇ, ਪਰ ਮੈਂ ਦੇਖੀ ਨਹੀਂ ਐਵੇਂ ਮੈਂ ਤੈਨੂੰ ਐਵੇਂ ਗਊ ਤੇ ਖੜੇ ਆ, ਜੇ ਆਪਾਂ ਗਲਤ ਗੱਲ ਕਰਕੇ ਆਪਣੇ ਲਈ ਮਾੜੀ ਗੱਲ, ਇਹਦੇ ਦੇਖੇ ਨਹੀਂ ਉਹਦੇ ਦੰਦਾਂ ਦੀ ਆਪਣੀ ਗਾਰੰਟੀ ਹੈ।
ਹੂੰ ਠੀਕ ਹੈ ਬਾਈ।
ਹਾਂ, ਮੁੱਲ ਡਾਕਟਰ ਲੋਕਾਂ ਵਾਲੇ ਮੁੱਲ ਤਾਂ ਕਰਨੇ ਨਹੀਂ, ਸੱਤਰ ਪਝੱਤਰ ਕਰਾ ਲਾ ਤਾਂ ਵੀ ਲੋਕ ਮੁੱਲ ਲਾਉਣਗੇ, ਸੱਤਰ ਕਰਾ ਲਾ, ਪਝੱਤਰ ਕਰਾ ਲਾ, ਭਲਾਂ ਦੀ ਪੈਂਹਠ ਕਰਾ ਲਾ।
ਮੁੱਲ ਕੀ ਹੈ ਇਹਦਾ? ਹੂੰ ਹੂੰ
ਜਿਹੜਾ ਜੈਸ ਨੋ ਵਾਲਾ ਬਾਈ ਰੇਟ ਉਹ ਬਾਹਠ ਹਜ਼ਾਰ ਰੁਪਈਆ, ਬਾਹਠ ਚੋਂ ਮਾੜਾ ਮੋਟਾ ਬਣਦਾ ਮਾਨਤਾ ਨਹੀਂ ਹੋਊਗਾ ਪੰਜ ਚਾਰ ਸੌ ਦਾ।
ਠੀਕ ਆ। ਹੂੰ
ਜੇ ਬੰਦਾ ਕਹਦੇ ਕੋਈ ਬਾਹਲੀ ਲੰਮੀ ਚੌੜੀ ਗੇਮ ਹੋਊ ਬਾਈ, ਉਹ ਜਿਹਾ ਆਪਾਂ ਨੂੰ ਕੋਈ ਫੋਨ ਨਾ ਲਾਵੇ, ਆਪਾਂ ਨੂੰ ਕੋਈ ਚੱਕਰ ਨਹੀਂ, ਠੀਕ ਆ।
ਬਾਹਠ ਹਜ਼ਾਰ ਰੁਪਇਆ ਮੁੱਲ, ਜਮਾ ਜਾਇਜ਼ ਮੁੱਲ, ਕੋਈ ਸੱਤਰ ਨਹੀਂ ਕਰਿਆ, ਕੋਈ ਪਝੱਤਰ ਨਹੀਂ ਕਰਿਆ।
ਹਾਂ, ਐਦੂ ਬਾਈ ਬੰਦਾ ਰੇਟ
ਹੂੰ
ਰੇਟ ਬਾਈ ਬੰਦਾ ਮਾਰਕੀਟ ਚੋਂ ਪਤਾ ਕਰ ਲੇ ਬੈਠਦਾ, ਹੋਰਾਂ ਵਹਿੜਾਂ ਨਾਲ ਬੈੜ ਮਿਲਾ ਕੇ ਦੇਖ ਲੇ, ਆਪਾਂ ਨੂੰ ਇਹ ਨਹੀਂ ਕੋਈ ਚੱਕਰ ਵੀ ਆਪਾਂ ਤੋਂ ਹੀ ਲੈਣੀ ਆ, ਬੰਦਾ ਹੋਰ ਪਾਸੇ ਦੇਖੇ, ਲੋਕ ਸੱਤਰ ਪਝੱਤਰ ਮੁੱਲ ਕਰਨਗੇ, ਠੀਕ ਆ।
ਹੂੰ ਹੂੰ ਹੂੰ
ਇਹੀ ਜੀ ਬੈਠਦਾ ਕੋਈ ਬਾਹਠ ਮੁੱਲ ਕਰਕੇ ਆਪਾਂ ਦੇਣਦਾਰ ਹੋਵਾਂਗੇ, ਠੀਕ ਆ।
ਠੀਕ ਹੈ ਭਾਈ, ਜਮਾ ਜਾਇਜ਼ ਰੇਟ।
ਆਪਾਂ ਤੋਂ ਕਾਰੋਬਾਰੀ ਬੰਦੇ ਲਿਜਾ ਕੇ ਮਾਲ ਵੇਚਦੇ ਆ ਬਈ, ਅੱਗੇ ਬਹਿਣਾ ਦੋਨੇ ਵੇਚੀਆਂ, ਇੱਕ ਵਹਿੜ ਤੇਰੇ ਦੁਬਾਰਾ ਡਾਊਨਲੋਡ ਹੋਈ ਸੀ ਵੀਡੀਓ ਤੇ, ਪੂਰੀ ਨਿਖਰੀ ਆ, ਵਧੀਆ ਵਹਿੜ ਵਿਕੀ ਆ।
ਹੂੰ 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 ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਬਾਈ?
ਇਹ ਵੀਰੇ ਪਲੂਣ ਸੁੰਦੀ ਆ, ਮੂੰਹ ਚਾਰ ਦੰਦ ਆ, ਰੀਜਨਲ ਚੌਗੀ ਹੋਊਗੀ ਬਾਈ, ਕਹਿਣ ਵਾਲੀਆਂ ਗੱਲਾਂ ਨਹੀਂ ਆ, ਗਾਰੰਟੀ ਹੋਊ ਦੰਦਾਂ ਦੋਨਾਂ ਦੀ ਬੈਠ ਦੀ, ਚਾਰ ਦੰਦ ਆ ਮੂੰਹ,
ਹੂੰ ਮੂੰਹ ਚਾਰ ਦੰਦ। ਹੂੰ ਠੀਕ ਹੈ। ਹੂੰ ਮੂੰਹੋਂ ਬਈ ਚਾਰ ਦੰਦ ਦਾ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ। ਲੈ ਬਈ ਚੈੱਕ ਕਰ ਲਓ।
ਗਾਰੰਟੀ ਹੋਊ ਵੀਰੇ, ਚਾਰ ਦੰਦ, ਠੀਕ ਆ।
ਹੂੰ
ਜਾਨ ਪ੍ਰਾਣ ਠੰਡੀ ਸੀਲ ਸਲੱਗ ਪੂਰੀ ਆ, ਕੱਦ ਕਾਠ ਬਹੁਤ ਆ ਇਹ।
ਹੂੰ ਸਹੀ ਗੱਲ ਆ। ਹੂੰ ਫੁੱਲ ਕਰਦਾ, ਫੁੱਲ ਜਿੰਨਾ ਕਹਿ ਦੋ ਫੁੱਲ ਕਰਦਾ।
ਹਾਂ, ਜਿੰਨਾ ਵੀ ਕਹਦੇ
ਫੇਸ ਬੜਾ ਪਿਆਰਾ, ਦੰਦਾਂ 'ਚ ਬੈੜ ਤੇ ਰੰਗ ਰੂਪ ਬਹੁਤ ਚੰਗਾ, ਥਣ ਲੇਵੇ ਦਾ।
ਕੱਲਾ ਬਾਈ, ਮੈਂ ਇੱਕ ਗੱਲ ਕਹੂੰਗਾ, ਕੱਲੇ ਪੈਰਾਂ ਦੇ ਨਹੁੰਆਂ ਦੇ ਹੱਥ ਫਿਰਦਾ।
ਹੂੰ ਅੱਛਾ।
ਹਾਂ, ਹੋਰ ਬਾਈ ਬਾਲ ਬਾਲ ਪਰੋ ਕੇ ਲਈ ਵੀ ਆਪਣੀ ਆ ਕਰੇ ਮੰਜੀ ਠੀਕ ਹੈ ਨਾ ਗੱਲ, ਕਿਉਂਕਿ ਜਮਾਂ ਤਿਆਰ ਆ, ਦੇਣੇ ਦੇ ਕੱਲ ਨੂੰ ਪੂਰੇ ਹੁੰਦੇ ਆਗੇ।
ਹੂੰ ਹੂੰ ਠੀਕ ਆ।
ਠੀਕ ਹੈ ਨਾ ਗੱਲ।
ਹੂੰ।
ਠੰਡੀ ਸੀਲ ਸਲੱਗ ਬਹੁਤ ਆ, ਕੱਦ ਕਾਠ ਜਾਨ ਪ੍ਰਾਣ ਬਹੁਤ ਆ ਵੈੜ ਦੀ।
ਠੀਕ ਆ। ਹੂੰ।
ਠੀਕ ਹੈ ਨਾ ਗੱਲ।
ਕੱਦ ਫੁੱਲ, ਆਰਡਰ ਬਾਈ ਬੜਾ ਸੋਹਣਾ ਕਰਮ ਵਾਲੀ ਨੇ ਤਿਆਰ ਕਰਿਆ।
ਐਰ ਸ਼ਹਿਰ ਚ ਬਾਈ, ਐਰ ਸ਼ਹਿਰ ਦੀ ਹੈਗੀ ਊਂ ਵੀ।
ਅੱਛਾ।
ਠੀਕ ਹੈ ਨਾ ਗੱਲ। ਫੇਸ ਫੂਸ ਵੇਖ ਬੜਾ ਚੰਗਾ ਵੈੜ ਦਾ ਯਾਰ, ਸਾਰਾ ਕੁਝ ਹੀ ਚੰਗਾ ਲੱਗਾ।
ਫੇਸ ਬੜਾ ਪਿਆਰਾ ਯਾਰ, ਕਿਆ ਬਾਤ ਹੈ।
ਗਰਮੀ 'ਚ ਚੱਲਣ ਵਾਲਾ ਤੋਹਫਾ ਬਾਈ।
ਹੂੰ ਹੂੰ।
ਠੀਕ ਹੈ ਨਾ ਗੱਲ। ਥਣ ਚਬਾਈ ਅੰਗ ਪੁੰਗ ਪੂਰੇ ਵੈੜ ਦੇ ਪੂਰੇ ਲੱਗੇ ਵੇ ਆ।
ਲੈ ਠੰਡੀ ਬਹੁਤ ਆ ਯਾਰ ਹਨਾ।
ਮੈਂ ਕਹਣਾ ਵੀਰੇ ਬਰਫੀ ਆ, ਹਜੇ ਦਿਨ ਕੱਲ ਨੂੰ ਪੂਰੇ ਆ ਭਰਾ ਇਹਦੇ ਤਰੀਕ ਮੁਤਾਬਕ ਇੱਕ ਤਰੀਕ ਕੱਲ ਨੂੰ, ਕੱਲ ਨੂੰ ਇੱਕ, ਅੱਜ ਇੱਕ ਤਰੀਕ ਆ, ਅੱਜ ਸਹੀ ਦਿਨ ਪੂਰੇ ਹੋ ਗਏ ਬਾਈ ਇਹਦੇ।
ਅੱਛਾ। ਹੂੰ ਹੂੰ। ਠੀਕ ਆ।
ਠੀਕ ਹੈ ਨਾ ਗੱਲ। ਹਜੇ
ਰੱਸਾ ਸਿੱਟਿਆ ਵਾ ਬਾਈ ਦਾ ਧੌਣ ਤੇ, ਮੌਜ ਨਾਲ ਖੜੀ ਆ ਕਰਮ ਵਾਲੀ, ਲੇਵੇ ਨੂੰ ਹੱਥ ਲਾਈ ਜਾ, ਥਣਾ ਨੂੰ ਹੱਥ ਲਾਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਬਾਈ ਪਲੂਣ ਦਾ ਥਾਂ ਨਹੀਂ ਲੱਗਦਾ। ਆਹ ਫੋਟ ਹੈਗੀ ਆ ਬਾਈ, ਕੋਈ ਇਹਦੇ ਚ ਸਰਾਖ ਨਹੀਂ, ਕੋਈ ਉਹ ਨਹੀਂ, ਵੈਸੇ ਹੀ ਫੋਟ ਆ ਗਈ।
ਹੂੰ ਹੂੰ ਹੂੰ।
ਕੱਲ ਨੂੰ ਬੰਦਾ ਆਪਣੀ ਖਿੱਚ ਕੇ ਲੈ ਗਿਆ, ਆਪਣੀ ਖਿੱਚੀ ਵੀ ਆ। ਕਿਉਂਕਿ ਕੱਲ ਨੂੰ ਬਾਈ ਇੱਥੇ ਆ ਕੇ ਸਾਡੇ ਕੋਲ ਬਾਈ ਬਾਈ ਯਾਰ ਫੋਟ ਸੀ, ਫਲਾਨਾ ਸੀ, ਇਹ ਚੀਜ਼ ਅਸੀਂ ਆਪਾਂ ਪਹਿਲਾਂ ਕਹਿਣੀ ਆ ਯਾਰ।
ਠੀਕ ਆ। ਹੂੰ
ਇੱਥੇ ਆ ਕੇ ਅਸੀਂ ਉਹ ਗੱਲ ਦਾ ਜਵਾਬ ਲੈਣਾ, ਸਵਾਲ ਅਗਲਾ ਪੁੱਛੇ ਅਸੀਂ ਦੇਵਾਂਗੇ।
ਹੂੰ ਹੂੰ।
ਠੀਕ ਹੈ ਨਾ ਗੱਲ।
ਠੀਕ ਆ।
ਗਲਤ ਗੱਲ ਇਹਨਾਂ ਕਰਨੀ ਨਾ ਵਾਸਤਾ, ਕਿਉਂਕਿ ਬੈਡ ਹੁਣ ਜਮਾ ਐਨ ਤਿਆਰ ਆ, ਡਾਲੇ ਤੇ ਆ ਵੀਰੇ।
ਹੂੰ। ਸਹੀ ਗੱਲ ਆ ਬਾਈ। ਡਾਲੇ ਤੇ ਆ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਬਾਈ ਯਾਰ ਇਹਦੀ ਮਾਂ ਦਾ ਦੁੱਧ ਦਾ ਅਠਾਈ ਸਤਾਈ ਕਿਲੋ ਦਾ ਰਿਕਾਰਡ ਦੱਸਿਆ ਬੰਦਿਆਂ ਨੇ, ਕਹਿਣ ਨੂੰ ਜੋ ਮਰਜ਼ੀ ਕਹਿ ਲਾ ਯਾਰ, ਵੀਹ ਪਲੱਸ ਚੱਲੂਗੀ।
ਹੂੰ। ਹਾਂ। ਅੱਛਾ।
ਇੰਨੀ ਆਪਾਂ ਖੁੱਲੀ ਗਰੰਟੀ ਦੇ ਦਾਂਗੇ ਬੈੱਡ ਤੇ, ਵੀਹ ਪਲੱਸ ਚੱਲੂ, ਵੱਧ ਦੇ ਦੇ ਚੰਗੀ ਗੱਲ ਆ, ਨਹੀਂ ਵੀਹ ਕਿਲੋ ਦਾ ਯਾਰ ਇਹਨੇ ਨਾ ਦਿੱਤਾ ਤਾਂ ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਵੀਰੇ ਯਾਰ।
ਹੂੰ
ਠੀਕ ਹੈ ਨਾ ਗੱਲ, ਕਿਉਂਕਿ ਆਪਾਂ ਨੂੰ ਵੀ ਪਤਾ ਆਪਾਂ ਪਸ਼ੂ ਲੈਂਦੇ ਕਰਦੇ ਫਿਰਦੇ ਆ।
ਹੂੰ। ਠੀਕ ਆ ਬਾਈ। ਹੂੰ ਹੂੰ।
ਟੌਪ ਪੀਸ ਆ, ਕੱਦ ਕਾਠ ਕਿਸੇ ਪਾਸੇ ਓਕੇ ਹੋਊਗੀ ਰਿਪੋਰਟ ਬਾਈ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਥਣ ਲੇਵਾ ਕਮਾਲ ਆ, ਪੂਰੀ ਗਿੱਠ ਗਿੱਠ ਤੇ ਥਣ ਲੱਗਿਆ, ਗੁਲਾਬੀ ਥਣ, ਕਿਵੇਂ ਚਵਾਈ ਚੂਈ ਫੁੱਲ ਚੰਗੀ ਨਿਕਲਣੀ ਇਹਦੀ।
ਦਿਖਾ ਦੇ ਡਾਕਟਰ ਟਿਕਾ ਕੇ,
ਲੈ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਇਹਦੇ ਨਾਲ ਡਾਕਟਰ ਬੰਦੇ ਗੱਬੜ ਦੀਆਂ ਧਾਰਾਂ ਮਾਰ ਦੂੰ, ਇੰਨਾ ਚੋਣ ਚੰਗਾ ਲੱਗ।
ਹੂੰ। ਠੀਕ ਆ ਬਾਈ, ਆਰਡਰ ਨਾੜਾ ਨੂੜਾ ਫੁੱਲ ਚੰਗੀਆਂ ਨੇ, ਫੇਸ ਚੰਗਾ। ਲੈ ਚੱਲ ਬਾਈ।
ਹਾਂ
ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਡਾਕਟਰ ਇਹ ਜਿਹੇ ਨਗੀਨੇ ਦਾ ਜਿਹੜਾ ਮਰਜ਼ੀ ਕਰਾ ਲਾ ਯਾਰ, ਮੁੱਲ ਲਾਉਣਗੇ ਲੋਕ।
ਹੂੰ।
ਠੀਕ ਹੈ ਨਾ ਗੱਲ, ਲੱਖ ਕਰਾ ਲਾ ਤਾਂ ਵੀ ਥੋੜਾ, ਨੱਬੇ ਕਰਾ ਲਾ ਤਾਂ ਵੀ ਥੋੜਾ।
ਸਹੀ ਗੱਲ ਆ ਬਾਈ। ਹੂੰ ਹੂੰ ਹੂੰ।
ਠੀਕ ਹੈ ਨਾ ਗੱਲ, ਜਿੰਨਾ ਮਰਜ਼ੀ ਮੁੱਲ ਕਰਾ ਲਾ।
ਠੀਕ ਆ।
ਇਹ ਤਾਂ ਮੁੱਲਾਂ 'ਚ ਲੋਕਾਂ ਨੇ ਕੰਮ ਕਰਨਾ ਤਾਂ ਉਹ, ਕਿਉਂਕਿ ਆਪਣੇ ਜਿਹੜੇ ਮੁੱਲ ਹੁੰਦੇ ਆ ਵੀਰੇ, ਜਿਹੜੇ ਜੈਸਨ ਵਾਲੇ ਹੁੰਦੇ ਆ, ਆਪਾਂ ਵਾਰ-ਵਾਰ ਇਹ ਗੱਲ ਕਹਿੰਦੇ ਆ, ਵਿੱਚੋਂ ਮਾਨ ਤਾਨ ਵਾਲੇ ਫੇਡੇ ਹੋਣਗੇ।
ਹੂੰ। ਠੀਕ ਆ। ਹੂੰ
ਜੇ ਬੰਦਾ ਕੱਲ ਨੂੰ ਕਹੇ ਬਾਈ ਯਾਰ ਤੂੰ ਮੁੱਲ ਐ ਕੀਤਾ ਸੀ, ਕੀ ਮੁੱਲ ਕਰਦੇ, ਕਈ ਬੰਦੇ ਕਹਿੰਦੇ ਆ ਮੁੱਲ ਨਹੀਂ ਬਾਈ ਕਰਨਾ।
ਹੂੰ। ਅੱਛਾ। ਹੂੰ
ਠੀਕ ਹੈ ਨਾ ਗੱਲ, ਕਦਰ ਕਰਿਓ ਬੱਚੀ ਦੀ।
ਹੂੰ।
ਠੀਕ ਆ, ਜਿਹੜਾ ਜਾਇਜ਼ ਮੁੱਲ ਇਹਦਾ ਜਸਨੋ ਵਾਲਾ ਬਾਈ ਉਹ ਛਿਹੱਤਰ ਹਜ਼ਾਰ ਰੁਪਈਆ।
ਠੀਕ ਆ। ਛਿਹੱਤਰ ਹਜ਼ਾਰ।
ਹਾਂ ਛਿਹੱਤਰ ਹਜ਼ਾਰ ਚੋਂ ਵੀਰੇ ਮਾੜਾ ਮੋਟਾ ਹੀ ਮਾਨਤਾਨ ਹੋਊਗਾ, ਛੋਟ ਛਾਟ ਹੋਊਗੀ।
ਠੀਕ ਆ।
ਜੇ ਬੰਦਾ ਕਹਦੇ ਬਾਈ ਤੂੰ ਛਿਹੱਤਰ ਮੰਗ ਕੇ ਬਾਈ ਸੱਠ ਪੈਣ ਜਾਂ ਸੱਤਰ ਦੀ ਦੇ ਜੂ, ਕੰਮ ਤਾਂ ਬਾਈ ਹੋਣਾ ਹੀ ਨਹੀਂ।
ਹੂੰ। ਠੀਕ ਆ।
ਹਾਂ ਦੇਖ ਬਾਈ ਲਾਲ ਲੇਵਾ ਸੁਰਖ ਦੇਖ, ਸਟਾਰਟਿੰਗ ਦੇਖ ਬੈਠ ਦੀ ਇੱਥੋਂ ਤੱਕ ਸ਼ੁਰੂ ਹੁੰਦੀ ਹੈ ਬਾਈ।
ਜਮਾ ਜੈ ਜਮਾ, ਕਿਆ ਬਾਤ ਆ। ਹੂੰ ਹੂੰ।
ਤੇ ਵੇਖ ਤੇ ਯਾਰ ਨਾੜਾ ਨੂੜਾ ਇੱਕ ਨੰਬਰ ਆ ਬਾਈ।
ਸਹੀ ਗੱਲ।
ਹਜੇ ਬੈਠ ਨੇ ਇੰਨੀ ਹੋਰ ਬਣ ਇੰਨੀ ਬਣ ਜੂ, ਤਿਆਰ ਆ, ਬਣ ਜੇ ਨਾ ਬਣੇ ਕੋਈ ਚੱਕਰ ਨਹੀਂ, ਫੁੱਲ ਬਹੁਤ ਬਣੀ ਹੋਈ ਭਾਗਾਂ ਦੀ।
ਐਨੀ ਹੋਰ ਬਣ ਜਾਣਾ। ਬਹੁਤ ਤਿਆਰ ਆ ਬਾਈ, ਬਾੜ ਦੁੱਧ ਵਾਕਈ ਚੰਗਾ ਪਾ ਦੂ।
ਹਾਂ
ਮੁੱਲ ਛਿਹੱਤਰ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਖੜਨੀ ਖੁੜਨੀ ਵੇਖ ਕੇ ਨਹੀਂ ਸ਼ੁੱਧ ਆ ਵੱਛੀ।
ਫੁੱਲ ਕੱਦ ਰੰਗ ਰੂਪ ਚੰਗੇ, ਚੰਗੀ ਆ ਬੈੜ। ਤੇ ਕਿਸੇ ਵੀ ਨੂੰ ਦੋਨਾਂ 'ਚ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।